ਹੋ ਸਕਦੇ ਆ, ਥਾਣੇ ਜਾ ਵੜਨ, ਪਰ ਵਰਕਰ ਅੱਜ ਤਰਾਹ ਤਰਾਹ ਕਰਦੇ ਆ। ਇਹ ਅਸੀਂ ਵੋਟਾਂ ਪਾਉਂਦੇ ਆ ਤਾਂ ਸਾਡਾ ਵੀ ਹੱਕ ਬਣਦਾ। ਅਸੀਂ ਕੋਈ ਬਲੈਕ ਨਹੀਂ ਕੀਤੀ, ਕਦੇ ਕੋਈ ਗਲਤ ਕੰਮ ਨਹੀਂ ਕੀਤਾ। ਮੇਰੇ ਪਿੰਡ ਦੀ ਸਮੁੱਚੀ ਟੀਮ ਬੈਠੀ ਆ, ਮੇਰਾ ਏਰੀਆ ਬੈਠਾ, ਕਿਸੇ ਤੋਂ ਕਦੇ ਵੀ ਪੰਜ ਰੁਪਈਏ ਦੇ ਕੇ ਵੀ ਥਾਣੇ ਕੰਮ ਕਰਾਇਆ ਹੋਵੇ ਤਾਂ ਬਾਂਹ ਖੜ ਕੇ ਕਰੇ ਕਹਿ ਦੇਵੇ। ਪਰ ਜੋ ਅੱਜ ਦੇ ਹਾਲਾਤ ਆ, ਉਹ ਬਦ ਤੋਂ ਬੱਤਰ ਆ। ਨਿੱਕੀਆਂ ਨਿੱਕੀਆਂ ਸਿਆਸੀ ਰੰਜਿਸ਼ਾਂ ਗਰੀਬ ਪਰਿਵਾਰ ਦਾ ਜਿਉਣਾ ਦੁੱਭਰ ਕੀਤਾ ਹੋਇਆ। ਇਹ ਗੱਲ ਮੈਂ ਤਾਂ ਕਰਦਾ ਕਿ ਤੁਸੀਂ ਸਮੁੱਚੀ ਲੀਡਰ ਚੰਡੀਗੜ੍ਹ ਤੋਂ ਵੀ ਆਏ ਆ, ਕੋਆਰਡੀਨੇਟਰ ਵੀ ਲੱਗੇ ਆ, ਤੁਹਾਡੇ ਧਿਆਨ 'ਚ ਹੋਵੇ ਵੀ ਕੀ ਹਾਲਾਤ ਆ। ਸਭ ਤੋਂ ਬੁਰਾ ਹਾਲ ਨਸ਼ੇ ਦੀ ਆੜ 'ਚ ਜੋ ਪੁਲਿਸ ਨੂੰ ਧੱਕਾ ਕਰਨ ਦੀ ਖੁੱਲ੍ਹ ਮਿਲੀ ਹੋਈ ਆ। ਜੇ ਕਿਸੇ ਨਾਲ ਗੱਲ ਕਰਦੇ ਆ, ਨਸ਼ੇ ਬਾਰੇ ਗੱਲ ਨਹੀਂ ਕਰਨੀ। ਜਿਹੜੀ ਗੋਲੀ ਸਰਕਾਰੀ ਹਸਪਤਾਲ 'ਚ ਫ੍ਰੀ ਮਿਲਦੀ ਆ, ਉਹਦੀ ਬਲੈਕ ਕਿਵੇਂ ਹੋ ਸਕਦੀ ਆ? ਜੇ ਇੱਕ ਦੂਜੇ ਤੋਂ ਕੋਈ ਦੋ ਗੋਲੀਆਂ ਉਧਾਰੀਆਂ ਲੈ ਲੈਂਦਾ, ਉਹਦੇ ਤੇ ਸਵੇਰ ਨੂੰ ਸੌ ਗੋਲੀ ਦਾ ਪਰਚਾ। ਜੇ ਕਿਸੇ ਨੂੰ ਪੁੱਛਦੇ ਆ, ਨਾ ਜੀ ਨਸ਼ੇ ਬਾਰੇ ਨਾ ਬੋਲੋ। ਜੇ ਉਹ ਇਹ ਦੁਰਦਸ਼ਾ ਨਸ਼ੇ ਦੀ ਆੜ 'ਚ ਆਮ ਪਾਰਟੀ ਨੇ ਲੋਕਾਂ ਦਾ ਜੀਣਾ ਦੁੱਭਰ ਕੀਤਾ, ਇਹਨਾਂ ਦਾ ਆਉਣ ਵਾਲਾ ਹਸ਼ਰ ਤਾਂ ਬਹੁਤ ਮਾੜਾ। ਪਰ ਅਸੀਂ ਸਮੂਹ ਕਾਂਗਰਸ ਟੀਮ ਤੋਂ ਚਾਹੁੰਦੇ ਆ ਵੀ ਅਸੀਂ ਤਾਂ ਟਾਈਮ ਲੰਘਾਈ ਜਾਂਦੇ ਆ, ਲੰਘਾ ਵੀ ਲਵਾਂਗੇ। ਸਾਨੂੰ ਤਾਂ ਘਰ ਫੂਕ ਤਮਾਸ਼ਾ ਦੇਖਣ ਦੀ ਆਦਤ ਪੈ ਗਈ ਆ, ਪਰ ਸਾਨੂੰ ਕਦੇ ਵੀ ਪੰਜਾਹ ਸਾਲਾਂ 'ਚ ਕਾਂਗਰਸ ਨੇ ਠੋਸ ਲੀਡਰ ਨਹੀਂ ਦਿੱਤਾ। ਅੱਜ ਭੁਪਿੰਦਰ ਸਿੰਘ ਸਾਹੋਕੇ ਸਾਡੇ ਹਰੇਕ ਦੁੱਖ ਸੁੱਖ 'ਚ ਸ਼ਾਮਲ ਹੁੰਦਾ, ਹਰੇਕ ਗਰੀਬ ਦੀ ਬਾਂਹ ਫੜਦਾ। ਪਰ ਕੱਲ੍ਹ ਨੂੰ ਜਦੋਂ ਸਰਕਾਰਾਂ ਆਉਂਦੀਆਂ, ਸਾਡਾ ਵੀ ਹੱਕ ਬਣਦਾ। ਅਸੀਂ ਕਿਸੇ ਤੇ ਨਜਾਇਜ਼ ਪਰਚੇ ਤਾਂ ਨਹੀਂ ਕਰਾਉਣੇ, ਪਰ ਜੋ ਇਹਨਾਂ ਦਾ ਹਾਲਾਤ ਆ, ਉਹਦਾ ਕੀ ਜਵਾਬ ਦੇਈਏ? ਮੇਰੇ ਪਿੰਡ ਸੱਤ ਪਰਚੇ ਹੋ ਗਏ। ਇੱਕ ਦੇ ਕੋਲੋਂ ਚਾਰ ਗੋਲੀਆਂ ਫੜੀਆਂ, ਉਹਦਾ ਕਾਰਡ ਬਣਿਆ ਵਾ, ਉਹ ਕਹਿੰਦੇ ਪਹਿਲਾਂ ਇਹ ਗੋਲੀਆਂ ਵੇਚਦਾ ਸੀ। ਦੋ ਮੁੰਡਿਆਂ ਕੋਲੇ ਸੁਬਾਹ ਪੰਜ ਵਜੇ ਚੱਕੇ, ਦੋ ਦੋ ਗੋਲੀਆਂ ਫੜੀਆਂ, ਕਹਿੰਦੇ ਇਹ ਪਹਿਲਾਂ ਗੋਲੀਆਂ ਵੇਚਦਾ ਸੀ। ਕੋਈ ਸਮੁੱਚੀ ਪੰਚਾਇਤ ਅੱਠ ਮੈਂਬਰ ਅਸੀਂ ਜਿੱਤੇ ਆ, ਇੱਕ ਸਰਬਸੰਮਤੀ ਹੋਈ ਆ, ਇੱਕ ਇਲੈਕਸ਼ਨ ਦੇ ਅਸੀਂ ਇੱਕ ਵੋਟ ਨਾਲ ਹਾਰ ਗਏ, ਪਰ ਅਸੀਂ ਕਦੇ ਵੀ ਮੈਂਬਰ ਨਾਲ ਕੋਈ ਵਿਤਕਰਾ ਨਹੀਂ ਕੀਤਾ। ਪੁਲਿਸ ਆਉਂਦੀ ਆ, ਕੋਈ ਮੈਂਬਰ, ਕੋਈ ਮੋਹਤਬਾਰ, ਕਿਸੇ ਨੂੰ ਕੋਈ ਨਹੀਂ ਪੁੱਛਦਾ। ਪੁਲਿਸ ਆਉਂਦੀ ਆ, ਚੱਕ ਕੇ ਲੈ ਜਾਂਦੀ ਆ, ਨਾਲ ਕੈਮਰੇ, ਡੀਵੀਡੀਆਂ ਉਹ ਹੀ ਲਾਹ ਕੇ ਲੈ ਜਾਂਦੀ ਆ।
ਇਹਦਾ ਹੱਲ ਚਲੋ ਅਸੀਂ ਹੁਣ ਪਰਚੇ ਭੁਗਤਣਗੇ, ਪਰਚੇ ਜੇਲ੍ਹਾਂ 'ਚ ਵੀ ਬੰਦੇ ਬੈਠੇ ਆ, ਇਨਸਾਨ ਬੈਠੇ ਆ, ਕੋਈ ਗੱਲ ਨਹੀਂ, ਪਰ ਜਦੋਂ ਨਜਾਇਜ਼ ਝੱਲਣੀ ਪਵੇ, ਉਹ ਵੀ ਇੱਕੀਆਂ ਇੱਕੀਆਂ ਬਾਈਆਂ ਸਾਲਾਂ ਦਾ ਨੌਜਵਾਨਾਂ ਦਾ ਭਵਿੱਖ ਖਤਮ ਕਰਨਾ, ਕਿਸੇ ਨੇ ਬਾਹਰ ਜਾਣਾ, ਕਿਸੇ ਨੂੰ ਨੌਕਰੀ ਮਿਲਣੀ ਆ, ਉਹ ਪਰਿਵਾਰ ਕੀ ਕਰਨ? ਸਾਡੇ ਕੋਲੇ ਉਹਨਾਂ ਦਾ ਕੋਈ ਜਵਾਬ ਹੈ ਨਹੀਂ। ਅਸੀਂ ਕਹਿੰਦੇ ਹਾਂ, ਸਾਡੇ ਨਾਲ ਪੰਗਾ ਲਓ, ਸਾਡੇ ਤੇ ਪਰਚਾ ਕਰਾ ਲਓ। ਜਿਹਨੂੰ ਫੜਾ ਲਿਆ ਆਪਦੇ ਘਰੇ ਦੋ ਦੋ ਮਹੀਨੇ ਫ੍ਰੀ ਕੰਮ ਕਰਾਉਣੇ, ਉਹ ਤਾਂ ਸੱਚੇ ਸੁੱਚੇ ਆ, ਤੇ ਜਿਹੜਾ ਗਰੀਬ ਬੰਦਾ ਦੋ ਗੋਲੀਆਂ ਖਾਂਦਾ, ਜੇ ਤੁਸੀਂ ਗੋਲੀਆਂ ਬੰਦ ਕਰਨੀਆਂ ਤਾਂ ਹਸਪਤਾਲ 'ਚ ਗੋਲੀਆਂ ਬੰਦ ਕਰ ਦਿਓ, ਕਦੋਂ ਖੋਲੀਆਂ? ਜੇ ਤੁਸੀਂ ਚਾਹੁੰਦੇ ਆ ਵੀ ਗੋਲੀਆਂ ਨਹੀਂ ਲਾਉਣੀਆਂ, ਹਸਪਤਾਲ 'ਚ ਫ੍ਰੀ ਮਿਲਦੀਆਂ, ਲੋਕਾਂ ਨੂੰ ਗੋਲੀਆਂ ਤੇ ਲਾਇਆ, ਤੇ ਅੱਜ ਉਹੀ ਗੋਲੀਆਂ ਦੇ ਆੜ 'ਚ ਪਰਚਿਆਂ ਦੇ ਢੰਗ ਬਣਾਏ ਆ। ਅੱਜ ਸਾਡੇ ਪਿੰਡ ਦਾ ਪੰਦਰਾਂ ਸਾਲਾਂ ਦਾ ਨੌਜਵਾਨ ਥਾਣੇ ਬੈਠਾ, ਰਾਜੀਨਾਮਾ ਹੋਈ ਜਾਂਦਾ, ਕਹਿੰਦੇ ਤਾਂ ਕਰਾਂਗੇ ਇੱਕ ਵਾਰੀ ਸਾਡੇ ਘਰੇ ਆਵੇ। ਸਰਪੰਚੀ ਹਾਰਿਆ ਬੰਦਾ, ਉਹਨਾਂ ਦੀ ਪਾਰਟੀ ਨੇ ਚੇਅਰਮੈਨ ਬਣਾਇਆ, ਬਹੁਤ ਖੁਸ਼ੀ ਦੀ ਗੱਲ ਆ, ਅਗਲੇ ਨੇ ਪਾਰਟੀ ਲਈ ਕੰਮ ਕੀਤਾ, ਚੇਅਰਮੈਨ ਬਣਾਓ। ਜਦੋਂ ਪਾਵਰਾਂ ਮਿਲਦੀਆਂ, ਲੋਕਾਂ ਨਾਲ ਜੁੜੋ, ਪਰਚੇ ਕਰਾਉਣ ਨਾਲ ਵੋਟਾਂ ਤਾਂ ਨਹੀਂ ਬਣਦੀਆਂ। ਅੱਜ ਕਦੇ।